ਅਸੀਂ ਬਹੁਤ ਧੰਨਵਾਦ ਕਰਦੇ ਹਾਂ ਪੰਜਾਬ ਤੋਂ ਆਈਆਂ ਸਾਰੀਆਂ ਸੰਗਤਾਂ ਦਾ। ਇੱਕ ਤਾਂ ਜੀ ਆਇਆਂ ਨੂੰ ਆਖਦੇ ਹਾਂ ਔਰ ਧੰਨਵਾਦ ਵੀ ਕਰਦੇ ਹਾਂ ਕਿ ਉਹ ਸੰਗਤਾਂ ਬਹੁਤ ਵੱਧ ਚੜ੍ਹ ਕੇ ਇੱਥੇ ਆ ਰਹੀਆਂ। ਅਸੀਂ ਕਹਿੰਦੇ ਹਾਂ ਕਿ ਗੁਰੂ ਘਰ ਦੇ ਵੱਧ ਤੋਂ ਵੱਧ ਚੜ੍ਹ ਕੇ ਦਰਸ਼ਨ ਕੀਤੇ ਜਾਣ ਤਾਂ ਕਿ ਆਪਣੇ ਵਿਛੜੇ ਹੋਏ ਗੁਰਧਾਮਾਂ ਦੀ ਜਿਹੜੀ ਯਾਤਰਾ ਉਹ ਸਫਲ ਹੋ ਕੇ ਸਾਡੀ ਜਿਹੜੀ ਅਰਦਾਸ ਹੈ, ਜਿਹੜੀ ਆਪਾਂ ਰੋਜ਼ ਅਰਦਾਸ ਕਰਦੇ ਹਾਂ ਕਿ ਵਿਛੜੇ ਗੁਰਧਾਮਾਂ ਦੇ ਖੁੱਲ੍ਹੇ ਦਰਸ਼ਨ ਦੀਦਾਰੇ। ਸੋ ਅਸੀਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਇਸੇ ਤਰ੍ਹਾਂ ਹੀ ਦਰਸ਼ਨ ਕਰਦੇ ਰਹਿਣ, ਆਪ ਜੀ ਸੰਗਤਾਂ ਸਾਨੂੰ ਦਰਸ਼ਨ ਦਿੰਦੇ ਰਹਿਣ।
ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦਾ ਨਾਮ ਹਰਭਜਨ ਸਿੰਘ ਹੈ ਜੀ। ਗੁਰੂ ਘਰ ਗੁਰੂ ਰਾਮਦਾਸ ਜੀ ਦੇ ਜਨਮ ਸਥਾਨ ਤੇ ਸੇਵਾਦਾਰ ਅਤੇ ਵਿਦਿਆਰਥੀ ਹੈ ਜੀ। ਸਾਧ ਸੰਗਤ ਜੀ, ਜਿੱਥੇ ਆਪ ਇਸ ਸਮੇਂ ਦਰਸ਼ਨ ਕਰ ਰਹੇ ਹੋ, ਇਹ ਸਥਾਨ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਜੀ ਦਾ ਜਨਮ ਸਥਾਨ ਹੈ, ਜਿੱਥੇ ਨੌਂ ਅਕਤੂਬਰ ਪੰਦਰਾਂ ਸੌ ਚੌਂਤੀ ਵਿੱਚ ਆਪ ਸਤਿਗੁਰੂ ਜੀ ਦਾ ਜਨਮ ਹੋਇਆ, ਪ੍ਰਕਾਸ਼ ਹੋਇਆ ਮਾਤਾ ਦਇਆ ਕੌਰ ਦੀ ਕੁੱਖੋਂ ਬਾਬਾ ਹਰਦਾਸ ਜੀ ਦੇ ਘਰ। ਇਹ ਸਤਿਗੁਰੂ ਜੀ ਦਾ ਘਰ ਹੋਇਆ ਕਰਦਾ ਸੀ ਔਰ ਆਪ ਜੀ ਦੇ ਤਾਏ ਚਾਚੇ ਪਰਿਵਾਰ ਵੀ ਇਸੇ ਵਿਹੜੇ ਵਿੱਚ ਵਸਿਆ ਕਰਦੇ ਸਨ। ਸਾਧ ਸੰਗਤ ਜੀ, ਜਿਵੇਂ ਕਿ ਆਪ ਜਾਣਦੇ ਹੋ ਕਿ ਦੋ ਵਰਿਆਂ ਦੇ ਸਨ ਸਤਿਗੁਰੂ ਜਦੋਂ ਮਾਤਾ ਜੀ ਸੰਸਾਰ ਤੋਂ ਕਾਲ ਚਲਾਣਾ ਕਰ ਗਏ। ਸੱਤ ਵਰਿਆਂ ਦੀ ਉਮਰ ਹੋਈ ਤੇ ਪਿਤਾ ਜੀ ਵੀ ਸੰਸਾਰ ਤੋਂ ਕੂਚ ਕਰ ਗਏ। ਤੇ ਜਿਨ੍ਹਾਂ ਬਾਜ਼ਾਰਾਂ ਗਲੀਆਂ ਚੋਂ ਆਪ ਜੀ ਲੰਘ ਕੇ ਆਏ ਹੋ, ਇਹਨਾਂ ਗਲੀਆਂ ਬਾਜ਼ਾਰਾਂ ਵਿੱਚ ਸਤਿਗੁਰੂ ਜੀ ਘੁੰਗਰੀਆਂ ਛੋਲੇ ਵੇਚ ਕੇ ਗੁਜ਼ਾਰਾ ਕਰਿਆ ਕਰਦੇ ਸਨ, ਕਿਉਂਕਿ ਤਾਏ ਚਾਚੇ ਰਹਿੰਦੇ ਤੇ ਇਸੇ ਘਰ 'ਚ ਸਨ, ਪਰ ਆਪ ਜੀ ਦੀ ਸਾਰ ਨਹੀਂ ਸੀ ਪੁੱਛਦੇ, ਲੁੱਕ ਆਫਟਰ ਨਹੀਂ ਸੀ ਕਰਦੇ। ਜਦੋਂ ਆਪ ਜੀ ਦੀ ਉਮਰ ਬਾਰਾਂ ਵਰਿਆਂ ਦੀ ਹੋਈ ਤੇ ਆਪ ਜੀ ਇੱਥੋਂ ਆਪਣੇ ਨਾਨੀ ਜੀ ਦੇ ਨਾਲ ਪਿੰਡ ਬਾਸਰਕੇ ਚਲੇ ਗਏ, ਜਿੱਥੇ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਜਾ ਕੇ ਆਪ ਤੀਜੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਜੀ ਦੀ ਸੰਗਤ ਦੇ ਵਿੱਚ ਜੁੜੇ, ਨਾਮ ਬਾਣੀ ਦਾ ਅਭਿਆਸ ਕੀਤਾ ਤੇ ਹੋਰ ਵੱਖ-ਵੱਖ ਸੇਵਾਵਾਂ ਕੀਤੀਆਂ ਤੇ ਉੱਥੇ ਹੀ ਆਪ ਜੀ ਨੂੰ ਗੁਰਿਆਈ ਪ੍ਰਾਪਤ ਹੋਈ ਪੰਦਰਾਂ ਸੌ ਚੁਹੱਤਰ ਦੇ ਵਿੱਚ। ਸਾਧ ਸੰਗਤ ਜੀ, ਜਿੱਥੇ ਆਪ ਇਸ ਸਮੇਂ ਦਰਸ਼ਨ ਕਰ ਰਹੇ ਹੋ, ਉੱਥੇ ਦੋ ਪੁਰਾਤਨ ਨਿਸ਼ਾਨੀਆਂ ਗੁਰੂ ਘਰ ਦੇ ਵਿੱਚ ਜਿਹੜੀਆਂ ਆਪ ਜੀ ਨਾਲ ਸਾਂਝੀਆਂ ਕਰਾਂਗੇ। ਇੱਕ ਬਿਲਕੁਲ ਅੰਦਰ ਤਾਬਿਆ ਸਾਹਿਬ ਦੇ ਨਾਲ ਖੱਬੇ ਪਾਸੇ ਜੋਤ ਪਈ ਹੈ, ਜੋਤ ਦੇ ਨਾਲ ਇੱਕ ਛੋਟਾ ਜਿਹਾ ਚੁਬੱਚਾ ਸਾਹਿਬ ਬਣਿਆ। ਚੁਬੱਚਾ ਸਾਹਿਬ ਉਹ ਨਿਸ਼ਾਨੀ ਹੈ ਜਿੱਥੇ ਸਤਿਗੁਰੂ ਜੀ ਨੂੰ ਉਹਨਾਂ ਦੇ ਜਨਮ ਤੋਂ ਬਾਅਦ ਪਹਿਲਾ ਇਸ਼ਨਾਨ ਕਰਵਾਇਆ ਗਿਆ ਸੀ। ਤੇ ਦੂਜਾ, ਜਿਸ ਇਮਾਰਤ ਨੂੰ ਆਪ ਜੀ ਦੇਖ ਰਹੇ ਹੋ, ਸਾਡੇ ਪਿੱਛੇ ਜਿਸ ਇਮਾਰਤ ਨੂੰ ਦੇਖ ਰਹੇ ਹੋ, ਇਸ ਇਮਾਰਤ ਨੂੰ ਮਹਾਰਾਜਾ ਰਣਜੀਤ ਸਿੰਘ ਜੀ ਨੇ ਅਠਾਰਾਂ ਸੌ ਇੱਕ ਦੇ ਵਿੱਚ ਬਣਾਇਆ ਸੀ, ਜਦੋਂ ਉਹਨਾਂ ਦੇ ਘਰ ਵੱਡੇ ਸੁਪੁੱਤਰ ਮਹਾਰਾਜਾ ਖੜਕ ਸਿੰਘ ਜੀ ਦੀ ਪੈਦਾਇਸ਼ ਹੋਈ ਸੀ। ਤਦ ਉਹਨਾਂ ਦੀ ਖੁਸ਼ੀ ਨੂੰ ਮੁੱਖ ਰੱਖਦੇ ਹੋਏ ਇਸ ਇਮਾਰਤ ਦੀ ਉਸਾਰੀ ਕਰਾਈ ਗਈ। ਮਹਾਰਾਣੀ ਨਕੈਨ ਕੌਰ ਜੀ ਨੇ ਖੁਸ਼ੀ ਵਜੋਂ ਆਪ ਜੀ ਨੂੰ ਅਰਜ਼ੀ ਕੀਤੀ ਸੀ ਕਿ ਸਤਿਗੁਰੂ ਜੀ ਦੇ ਇਸ ਸਥਾਨ ਦੀ ਉਸਾਰੀ ਕਰਵਾਈ ਜਾਏ। ਸੋ ਇਸ ਇਮਾਰਤ ਨੂੰ ਬਿਲਕੁਲ ਹਰਮੰਦਰ ਸਾਹਿਬ ਜੀ ਦੇ ਤਰਜ਼ ਤੇ ਬਣਾਇਆ ਗਿਆ, ਤਾਂ ਜਿਹੜਾ ਅੰਦਰ ਦਾ ਡਿਜ਼ਾਈਨ ਹੈ, ਜਿਹੜਾ ਬਿਲਕੁਲ ਲੁੱਕ ਹੈ ਜਿਹੜੀ ਹਰਮੰਦਰ ਸਾਹਿਬ ਜੀ ਵਰਗੀ ਰੱਖੀ ਗਈ। ਇਸ ਸਥਾਨ ਤੇ ਇੱਕ ਹੋਰ ਇਤਿਹਾਸ ਵੀ ਹੈ ਕਿ ਜਦੋਂ ਗੁਰੂ ਪਾਤਸ਼ਾਹ ਜੀ ਇਸ ਧਰਤੀ ਤੋਂ ਜਾ ਰਹੇ ਸਨ ਤੇ ਉਹਨਾਂ ਨਾਲ ਬੜਾ ਵਿਤਕਰਾ ਵਿਤਕਰਾ ਹੋਇਆ, ਜਿਹੜਾ ਕਿ ਉਹਨਾਂ ਦੇ ਤਾਏ ਚਾਚੇ ਪਰਿਵਾਰ ਨੇ ਕੀਤਾ, ਤੇ ਸਤਿਗੁਰੂ ਜੀ ਮੁੜ ਕੇ ਇਸ ਧਰਤੀ ਤੇ ਵਾਪਸ ਨਹੀਂ ਆਏ। ਜਦੋਂ ਸਹਾਰੀ ਮੱਲ ਦੇ ਮੁੰਡੇ ਦਾ ਵਿਆਹ ਸੀ, ਜੋ ਕਿ ਸਤਿਗੁਰੂ ਜੀ ਦੇ ਭਤੀਜੇ ਲੱਗਦੇ ਸਨ, ਉਹਨਾਂ ਦੇ ਵਿਆਹ ਦੇ ਵਿੱਚ ਸੱਦਾ ਸੱਦਾ ਗਿਆ ਗੁਰੂ ਸਾਹਿਬ ਜੀ ਨੂੰ, ਤਾਂ ਗੁਰੂ ਸਾਹਿਬ ਜੀ ਆਪ ਨਹੀਂ ਆਏ ਤੇ ਛੋਟੇ ਪੁੱਤਰ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੂੰ ਭੇਜਿਆ ਕਿ ਤੁਸੀਂ ਜਾਓ ਲਾਹੌਰ ਦੀ ਧਰਤੀ ਤੇ, ਇੱਕ ਤੇ ਵਿਆਹ ਦੇ ਵਿੱਚ ਸ਼ਿਰਕਤ ਕਰੋ ਤੇ ਦੂਜਾ ਜਿੰਨੀ ਦੇਰ ਤੱਕ ਆਪ ਜੀ ਨੂੰ ਅਸੀਂ ਕਹੀਏ ਨਾ, ਆਪ ਜੀ ਨੇ ਲਾਹੌਰ ਦੀ ਧਰਤੀ ਤੋਂ ਵਾਪਸ ਨਹੀਂ ਆਣਾ ਤੇ ਉੱਥੇ ਰਹਿ ਕੇ ਗੁਰਮਤਿ ਦਾ ਪ੍ਰਚਾਰ ਕਰਨਾ ਹੈ। ਜਦੋਂ ਢਾਈ ਸਾਲ ਦਾ ਸਮਾਂ ਲੰਘ ਗਿਆ, ਸਤਿਗੁਰੂ ਜੀ ਦਾ ਬੁਲਾਵਾ ਨਹੀਂ ਆਇਆ ਤੇ ਗੁਰੂ ਪਾਤਸ਼ਾਹ ਜੀ ਨੇ ਵਿਰਾਗ ਦੇ ਵਿੱਚ ਆ ਕੇ ਚਿੱਠੀ ਦੇ ਵਿੱਚ ਸ਼ਬਦ ਉਚਾਰਨ ਕੀਤਾ, ਮੇਰਾ ਮਨ ਲੋਚੈ ਗੁਰਦਰਸ਼ਨ ਧਾਈ ਬਿਲਪ ਕਰੇ ਚਾਤ੍ਰਿਕ ਕੀ ਨਾਈ। ਇਹ ਸ਼ਬਦ ਚਿੱਠੀਆਂ ਦੇ ਰਾਹੀਂ ਸਤਿਗੁਰੂ ਜੀ ਨੂੰ ਭੇਜੇ ਗਏ। ਸੋ ਇਸ ਸ਼ਬਦ ਦੀ ਰਚਨਾ ਵੀ ਇਸੇ ਸਥਾਨ ਤੇ ਹੋਈ ਸੀ। ਪਹਿਲੀ ਦਫਾ ਇਸ ਸਥਾਨ ਤੇ ਜਿਹੜੀ ਉਸਾਰੀ ਸੀ, ਉਹ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਕਰਵਾਈ ਸੀ। ਧਰਮਸ਼ਾਲਾ ਦੀ ਉਸਾਰੀ ਕਰਵਾਈ ਸੀ, ਜਿੱਥੇ ਦੀਵਾਨ ਸਜਿਆ ਕਰਦਾ ਸੀ, ਸੰਗਤਾਂ ਆਉਂਦੀਆਂ ਸਨ ਤੇ ਗੁਰੂ ਪਾਤਸ਼ਾਹ ਦੇ ਹਜ਼ੂਰ ਰੱਬ ਦੀ ਜਿਹੜੀ ਉਸਤਤ ਸੀਗੀ ਉਹ ਕਰਦੇ ਸਨ। ਸੋ ਇਹ ਇਸ ਸਥਾਨ ਦਾ ਇਤਿਹਾਸ ਹੈ ਜਿੱਥੇ ਆਪ ਇਸ ਸਮੇਂ ਦਰਸ਼ਨ ਕਰ ਰਹੇ ਹੋ। ਔਰ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਪੰਜਾਬ ਤੋਂ ਆਈਆਂ ਸਾਰੀਆਂ ਸੰਗਤਾਂ ਦਾ। ਇੱਕ ਤਾਂ ਜੀ ਆਇਆਂ ਨੂੰ ਆਖਦੇ ਹਾਂ ਔਰ ਧੰਨਵਾਦ ਵੀ ਕਰਦੇ ਹਾਂ ਕਿ ਉਹ ਸੰਗਤਾਂ ਬਹੁਤ ਵੱਧ ਚੜ੍ਹ ਕੇ ਇੱਥੇ ਆ ਰਹੀਆਂ। ਅਸੀਂ ਕਹਿੰਦੇ ਹਾਂ ਕਿ ਗੁਰੂ ਘਰ ਦੇ ਵੱਧ ਤੋਂ ਵੱਧ ਚੜ੍ਹ ਕੇ ਦਰਸ਼ਨ ਕੀਤੇ ਜਾਣ ਤਾਂ ਕਿ ਆਪਣੇ ਵਿਛੜੇ ਹੋਏ ਗੁਰਧਾਮਾਂ ਦੀ ਜਿਹੜੀ ਯਾਤਰਾ ਉਹ ਸਫਲ ਹੋ ਕੇ ਸਾਡੀ ਜਿਹੜੀ ਅਰਦਾਸ ਹੈ, ਜਿਹੜੀ ਆਪਾਂ ਰੋਜ਼ ਅਰਦਾਸ ਕਰਦੇ ਹਾਂ ਕਿ ਵਿਛੜੇ ਗੁਰਧਾਮਾਂ ਦੇ ਖੁੱਲ੍ਹੇ ਦਰਸ਼ਨ ਦੀਦਾਰੇ। ਸੋ ਅਸੀਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਇਸੇ ਤਰ੍ਹਾਂ ਹੀ ਦਰਸ਼ਨ ਕਰਦੇ ਰਹਿਣ, ਆਪ ਜੀ ਸੰਗਤਾਂ ਸਾਨੂੰ ਦਰਸ਼ਨ ਦਿੰਦੇ ਰਹਿਣ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।